ਸੋ ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਇੱਕ ਫੇਰ ਨਵੀਂ ਵੀਡੀਓ ਲੈ ਕੇ ਆਏ ਹੈਗੇ ਆ। ਜਿਵੇਂ ਕਿ ਆਪਾਂ ragsthan 'ਚ ਜ਼ਮੀਨ ਜਮੂਨ ਲਿੱਤੀ ਸੀ ਮਾਸੜ ਹੋਰਾਂ ਤੇ ਅਸੀਂ ਮੁਰੱਬਾ ਮੁਰੱਬਾ, ਤੇ ਹੁਣ ਉਹਦੀ ਖੇਤੀਬਾੜੀ ਕਰਦੇ ਹੈਗੇ ਮਾੜੀ ਮੋਟੀ, ਜਿਵੇਂ ਪਾਣੀ ਪੂਣੀ ਲਾਉਂਦੇ, ਤੁਹਾਨੂੰ ਦਿਖਾਵਾਂਗੇ ਅੱਗੇ ਕਿਵੇਂ ਪਾਣੀ ਪੂਣੀ ਲਾਉਂਦੇ ਆ। ਆਹ ਕੀ ਕਿੱਕਰ ਕੱਕਰ ਹੈਗੀ ਆ ਦੇਖੋ, ਆਸੇ ਪਾਸੇ ਜਿਹੜਾ ਟਰੈਕਟਰ ਲੰਘਦਾ ਨਹੀਂ, ਕੋਈ ਬੀਜ ਬਾਜ ਰਹਿ ਜਾਂਦੇ ਆ। ਜੰਡ ਹੈਗੇ ਇਹ, ਅੱਛਾ, ਜੰਡ ਦੇ ਆਸੇ ਪਾਸੇ ਟਰੈਕਟਰ ਲੰਘਦਾ ਨਹੀਂ ਹੈਗਾ, ਤੇ ਬੀਜ ਬੂਜ ਲਾਉਣੇ ਹੈਗੇ ਆ ਤੇ ਤੁਹਾਨੂੰ ਲਾਵਾਂਗੇ। ਤੇ ਆਹ ਮੇਰੇ ਮਾਸੜ ਜੀ ਹੈਗੇ ਆ, ਅਸੀਂ ਜਾਂਦੇ ਹੈਗੇ ਆ ਹੁਣ ਉੱਥੋਂ ਬੀਜਪੁਰੀ ਕਹਿੰਦੇ ਨੇ ਮਾਸੜ, ਬੀਜਪੁਰੀ ਲੈਣ ਜਾਂਦੇ ਆ, ਬੀਜਪੁਰੀ ਲੈਣ ਜਾਂਦੇ ਹੈਗੇ ਆ। ਤੇ ਚਲੋ ਲਾਉਂਦੇ ਆ ਬੀਜਪੁਰੀ। ਕਿੱਕਰ ਟੰਗ ਰੱਖੀ ਉੱਚੀ, ਕੋਈ ਚੱਕ ਕੇ ਨਾ ਲੈ ਜਾਏ ਉੱਥੋਂ। ਚਲੋ ਚਲੀਏ। ਆਹ ਦੇਖੋ ਮਿੱਤਰੋ, ਉੱਤੇ ਟੰਗ ਰੱਖੀ ਹੈ ਬੀਜਪੁਰੀ ਆ ਰਹੀ ਕਿੱਕਰ ਦੇ। ਤੇ ਆਹ ਪਸ਼ੂ ਪਸ਼ੂ ਹੈਗੇ ਇਹਨਾਂ ਦੇ, ਫੁਆਰੇ ਫੂਰੇ ਵੀ ਚੱਲੀ ਜਾਂਦੇ ਵਧੀਆ। ਦੇਖੋ ਵਧੀਆ ਮਾਹੌਲ ਹੈਗਾ, ਫੁਆਰਿਆਂ ਫੂਰਿਆਂ ਵਾਲਾ ਇੱਥੇ ਚੱਲੀ ਜਾਂਦਾ। ਤੇ ਆਪਾਂ ਲਾਉਂਦੇ ਹਾਂ ਹੁਣ। ਆਹ ਦੇਖੋ ਮਿੱਤਰੋ, ਆਪਾਂ ਟੰਗ ਲਈ ਮੋਢੇ ਤੇ, ਤੇ ਆਪਾਂ ਚੱਲੇ ਆਂ। ਆਹ ਖੁੱਕ ਨਾ ਮਾਰੇ ਜਵਾਕ ਦੇ ਅੱਗੇ ਟੰਗੇ ਥੋੜਾ ਜਿਹਾ। ਆਪਾਂ ਚੱਕ ਲਈ ਮੋਢੇ ਤੇ ਬੀਜ ਪੂਰੀ। ਆ ਦੇਖੋ, ਆਪਾਂ ਚੱਲੇ ਆ ਹੁਣ। ਹੁਣ ਦਿਖਾਵਾਂਗੇ ਤੁਹਾਨੂੰ ਬੀਜਦੇ ਆ ਆਪਾਂ ਬੀਜ ਫਿਰ ਪਾ ਕੇ ਵਿੱਚ ਹੁੰਦੇ ਕਿਹਦੇ ਮਾਸੜ ਬੀਜ ਨਰਮੇ ਦੇ ਸੱਚ, ਹਾਂ ਨਰਮੇ ਦੇ ਬੀਜ ਆ ਕੇ ਬੀਜਾਂਗੇ ਫਿਰ ਆਪਾਂ, ਦਿਖਾਵਾਂਗੇ ਤੁਹਾਨੂੰ। ਜ਼ੋਰ ਬੜਾ ਲੱਗੂਗਾ ਬਾਈ, ਸੀਣ ਨਿਕਲ ਜੂਗੀ ਤੁਰਦੇ ਤੁਰਦੇ ਸਾਡੀ। ਦੋਸਤੋ, ਚੱਲ ਪਏ ਆਪਾਂ ਬੀਜ ਪੂਰੀ ਲੈ ਕੇ ਆਪਣੇ ਖੇਤ ਵੱਲ ਨੂੰ। ਇਹ ਫੁਆਰੇ ਚੱਲੀ ਜਾਂਦੇ ਹੈਗੇ, ਦੇਖੋ ਫੁਆਰੇ ਵੀ ਗਿੱਲੇ ਹੁੰਦੇ ਹੈਗੇ, ਪਾਣੀ ਪੈ ਜੇ ਤਾਂ ਉੱਤੇ ਵੀ ਮੈਂ ਕਹਿੰਦਾ ਵੀ ਕੰਮ ਗੋਲ ਹੋ ਜਾਂਦਾ ਸਾਰਾ। ਇਹ ਤੇਰੀਆਂ ਪੈ ਗਿਆ ਥੋੜਾ ਜਿਹਾ ਪਾਣੀ। ਆਹ ਦੇਖੋ ਜੀ, ਫੁਆਰੇ ਦੀ ਲਾਈਨ ਚੱਲੀ ਜਾਂਦੀ ਹੈਗੀ ਆ, ਪੂਰੀ ਠੇਠ ਤੱਕ ਲਾਈਨ ਲਾਈ ਹੈਗੀ। ਮੈਂ ਕਹਿੰਦਾ ਠਾਠ ਆ ਜਾਂਦੀ ਹੈ ਫੁਆਰੇ ਥੱਲੇ ਨਹਾਉਣ ਦਾ। ਬਾਕੀ ਗਰਮੀ ਦਾ ਮੌਸਮ ਆ, ਪਰ ਵਾਰੀ ਵਾਰੀ ਛਿੱਟੇ ਡਿੱਗਦੇ ਰਹਿਣ ਤਾਂ ਗੰਦ ਜਿਹਾ ਵੱਜ ਜਾਂਦਾ ਹੈਗਾ। ਹੁਣ ਆਪਾਂ ਚੱਲੇ ਹੈਗੇ ਆ ਲੈ ਕੇ ਬੀਜਪੁਰੀ। ਬੀਜਪੁਰੀ ਆਪਣੇ ਬਾਜੂਆਂ ਤੇ ਰੱਖੀ ਹੋਈ ਆ, ਕੰਧੇ ਤੇ ਆਪਣੇ। ਦੇਖ ਲਓ, ਤਕੜੀ ਹੈਗੇ। ਚਲੋ ਚੱਲੀਏ, ਹੁਣ ਤੁਹਾਨੂੰ ਦਿਖਾਵਾਂਗੇ ਕਿਵੇਂ ਬੀਜਦੇ ਆ। ਉਹ ਤੇਰੀਆਂ, ਫੋਨ ਹਿੱਲ ਗਿਆ ਸਾਰਾ ਹੀ ਯਾਰ। ਮਾਸੜ ਆਪਣਾ ਵੀ ਪੂਰਾ ਮੈਂ ਕਹਿੰਦਾ ਵੀ ਖਿੜਿਆ ਹੈਗਾ। ਮਾਸੜ ਨੂੰ ਅੱਜ ਚਾਹ ਨਹੀਂ ਪੀਤੀ, ਚਾਹ ਨਹੀਂ ਪੀਤੀ ਮਾਸੜ ਨੇ, ਤਾਂ ਖਿੜਿਆ ਫਿਰਦਾ। ਸ਼ੋਰ ਨੂੰ ਰੱਖ ਕੇ ਆਪਦੇ ਕੰਧੇ ਤੇ ਉੱਡਿਆ ਫਿਰਦਾ ਮੈਨੂੰ ਲੱਗਦਾ। ਚਲੋ ਚੱਲਦੇ ਹਾਂ ਆਪਾਂ ਹੁਣ, ਮਿਲਦੇ ਤੁਹਾਨੂੰ ਫਿਰ। ਦੇਖੋ ਮਿੱਤਰੋ, ਬੀਜ ਬੂਜ ਚੱਕਦੇ ਆਂਗੇ ਆਪਾਂ। ਆਹ ਵੇਖੋ, ਆਹ ਨਰਮੇ ਦੇ ਬੀਜ ਆ ਰਹੇ, ਨਰਮੇ ਦੇ ਬੀਜ ਚੱਕ ਲਏ ਆਪਾਂ। ਹੁਣ ਆਪਾਂ ਚੱਲੇ ਨਰਮੇ ਦੇ ਬੀਜ ਲੈ ਕੇ। ਆਹ ਆਪਣੀ ਖੜੀ ਗੱਡੀ ਇੱਧਰ। ਚਲੋ ਚੱਲੀਏ ਆਪਾਂ, ਪਾ ਲਈਏ ਚੱਪਲਾਂ ਹੁਣ। ਨਰਮੇ ਦੇ ਬੀਜ ਚੱਕ ਲਏ ਤੇ ਬੈਠੇ ਚੱਲਦੇ ਆ ਮੰਜੇ ਤੇ ਹੁਣ ਬੈਠੇ ਚੱਲਦੇ ਆ ਬਸ ਆਪਾਂ ਹੁਣ। ਇਹ ਆ ਰਹੀ ਬੀਜ ਪੂਰੀ ਖੜੀ ਆਪਣੀ, ਚੱਕ ਕੇ ਤੇ ਚੱਲਦੇ ਆ। ਆਹ ਟ੍ਰਾਂਸਫਰ ਹੈਗਾ, ਚੱਲਦੇ ਹੈਗੇ ਆਪਾਂ, ਖਿੱਚਤੀ ਗੱਡੀ ਲੈ ਕੇ ਬੀਜ ਆਪਾਂ ਨਰਮੇ ਦੇ। ਚਲੋ ਚੱਲੀਏ, ਗੱਡੀ ਖਿੱਚਤੀ ਆਪਾਂ, ਮੀਟਰ ਚੱਕਤਾ। ਹੁਣ ਤੁਹਾਨੂੰ ਲਾਉਂਦੇ ਹਾਂ, ਦਿਖਾਉਂਦੇ ਹਾਂ ਕਿ ਬੀਜ ਬੂਜ ਪਾਵਾਂਗੇ, ਲਾਵਾਂਗੇ। ਹੁਣ ਆਪਾਂ ਉੱਥੇ ਤੁਹਾਨੂੰ ਜਾ ਕੇ ਮਿਲਾਂਗੇ। ਚੱਲਦੇ ਹਾਂ, ਤੁਰੇ ਚੱਲਦੇ ਹਾਂ ਜੀ ਆਰਾਮ ਨਾਲ ਆਪਾਂ। ragsthan ਦਾ ਮਾਹੌਲ ਹੈਗਾ ਇਹ, ਦੇਖੋ। ਮੀਂਹ ਮੂੰਹ ਪਿਆ, ਮੈਂ ਕਹਿੰਦਾ ਠੰਡੀ ਠੰਡੀ ਹਵਾ ਆਉਂਦੀ ਏਸੀ ਵਰਗੀ।
ਚਲੋ ਫਿਰ ਮਿਲਦੇ ਆ ਤੁਹਾਨੂੰ ਜਾ ਕੇ। ਦੇਖੋ ਮਿੱਤਰੋ, ਮੋਰ ਫਿਰਦੇ, ਆਹ ਦੇਖੋ। Ragsthan 'ਚ ਮੋਰਾਂ ਦਾ ਮਾਹੌਲ ਹੈਗਾ, ਮੋਰ ਫਿਰਦੇ ਹੈਗੇ। ਆਪਾਂ ਤੁਹਾਨੂੰ ਜਾਂਦੇ ਹਾਂ, ਉਹ ਇੱਕ ਮਿੰਟ ਉੱਡੇ ਫਿਰਦੇ, ਉਹ ਉੱਡ ਗਏ। ਆਹ ਦੇਖੋ ਮੋਰ ਜੀ, ਸੱਪ ਕਿੱਡਾ ਮੋਟਾ ਕਾਲੇ ਰੰਗ ਵਾਲਾ, ਦਿਸਦਾ ਕਿ? ਆਹ ਦੇਖੋ ਕਾਲੇ ਰੰਗ ਵਾਲਾ ਸੱਪ।
ਪੁੱਛ ਪਰ ਕਿੱਥੇ ਬਾਹਰ?
ਨਾ ਓਏ, ਕਿਹੜੀ ਤਾਂ ਨਹੀਂ ਹੁੰਦੀ।
ਉਹ ਭੱਜ ਗਿਆ ਜੀ ਅੰਦਰ। ਉਹ ਵੇਖੋ, ਉਹ ਲੰਘ ਗਿਆ। ਉਹ ਜਾਂਦਾ, ਉਹ ਜਾਂਦਾ ਕਾਲੇ ਰੰਗ ਵਾਲਾ ਜੀ। ਪੂਰਾ ਕਾਲਾ ਪਿਓਰ ਹੈਗਾ। ਆਹ ਦੇਖੋ
ਪੁਰਾਣਾ ਮਿੱਤਰੋ। ਵਾਹਵਾ ਲੱਗਿਆ ਮੈਨੂੰ ਤਾਂ ਯਾਰ।
ਆਹ ਦੇਖੋ ਮਿੱਤਰੋ, Ragsthan 'ਚ ਖਤਰਾ ਵੀ ਬੜਾ ਹੁੰਦਾ, ਸੱਪ ਸੁੱਪ ਫਿਰਦੇ ਆ, ਤੇ ਕਿੱਡਾ ਸੱਪ ਫਿਰਦਾ ਹੈਗਾ। ਮੈਨੂੰ ਲੱਗਦਾ ਘੱਟ ਤੋਂ ਘੱਟ 5-7 ਫੁੱਟ ਹੋਊਗਾ, 5 ਫੁੱਟ ਹੋਊਗਾ। ਪੂਰਾ ਕਾਲਾ ਪਿਓਰ ਹੈਗਾ, ਮੈਂ ਕਹਿੰਦਾ ਚਮਕੀ ਜਾਂਦਾ ਹੈਗਾ।
ਤੁਰਦਾ ਆਰਾਮ ਨਾਲ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਹੈ ਨਾ?
ਕੋਈ ਇਹਨੂੰ ਡਰ ਨਹੀਂ, ਕੋਈ ਡੁੱਕਰ ਨਹੀਂ, ਕਹਿੰਦਾ ਜਿਹੜਾ ਆਵੇ ਉਹਨੂੰ ਚੱਕ ਕੇ ਥੱਲੇ ਰੱਖ ਦੇਣਾ ਕਹਿੰਦਾ।
ਬਾਹਲਾ ਨਾ ਮੋਟਾ ਯਾਰ। ਹੈਂ? ਜੀਭਾਂ ਨਹੀਂ ਮਾਰਦਾ, ਜੀਭਾਂ।
ਭੈਣ ਜਾ ਪਿੰਜਰੇ ਜਿੰਨਾ ਮੋਟਾ ਮੇਰੇ ਹੱਥ ਦੇ ਗੁੱਟ ਜਿੰਨਾ।
ਦੇਖੋ ਇੱਥੇ ਮਿੱਤਰੋ, ਆਹ ਪਾ ਦੇ ਬੀ ਆਪਾਂ ਵਿੱਚ, ਤੁਹਾਨੂੰ ਬੀ ਦਿਸੀ ਜਾਂਦਾ ਕਿ ਇਹ ਆ ਰਿਹਾ ਬੀ। ਆਹ ਨਿੱਕੇ ਨਿੱਕੇ ਬੀ ਐਵੇਂ ਪਾਈ ਜਾਂਦੇ ਬੀਜ। ਆਹ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਹੈਗੇ ਆਪਾਂ ਬੀਜ। ਹੁਣ ਪਿੱਛੇ ਆ ਗਈ ਬੀਜ ਪੂਰੀ ਆਪਣੀ। ਆਹ ਦੇਖੋ, ਇੱਕ ਮਿੰਟ ਡੈਡੀ, ਉਹ ਉੱਤੇ ਹੱਥ ਕਰਕੇ ਪਾਈ ਜਾਂਗੇ। ਆਹ ਦੇਖੋ, ਆਹ ਚਮਚੇ ਵਿੱਚ ਪਾਵਾਂ ਤੇ ਆਹ ਪਾਤਾ ਬੀ।
ਪਰਾਂ, ਪਰਾਂ, ਖੁੱਲ੍ਹਾ ਰੱਖ ਪਾੜਾ।
ਆਹ ਦੇਖੋ। ਇੱਕ ਬੰਦਾ ਅੱਗੇ ਲੱਗਦਾ, ਇੱਕ ਪਿੱਛੇ ਲੱਗਦਾ। ਜੜ ਜੁੜ ਜੀ ਪੱਟਤੀ ਮੇਰੇ ਮਾਸੜ ਨੇ। ਜ਼ੋਰ ਬਹੁਤ ਆ ਨਾ ਬੰਦੇ 'ਚ ਫਿਰ। ਆਹ ਐਵੇਂ ਕੋੜ ਲਾਉਂਦੇ ਹੈਗੇ ਜਿਵੇਂ ਕਹਿੰਦੇ ਕਿ ਹੁਣ ਆਪਾਂ ਲਾਈ ਨਹੀਂ ਹੈਗੇ, ਦੇਖੋ।
ਹੋਰ ਬਾਤ।
ਮੈਂ ਇੱਥੇ ਨਹੀਂ ਆਇਆ, ਮੈਨੂੰ ਲੱਗਦਾ ਸੱਪ ਹੁੰਦਾ ਯਾਰ।
ਕਿੱਥੇ?
ਇੱਥੇ ਸੀਗਾ ਨਾ ਜਦੋਂ।
ਨੀਵਾਂ ਕਰ ਖਿੱਚ ਰਾਜੂ। ਉਹ ਤੂੰ ਪਾ ਵੀ, ਮੈਂ ਖਿੱਚ ਕੇ ਦਿਖਾਉਣਾ ਤੈਨੂੰ। ਇੱਕ ਇੱਕ ਦਾਣਾ ਸਿੱਟੀ।
ਲੈ ਬੰਦਾ ਕਰਤਾ ਚੇਂਜ ਆਪਾਂ, ਉਹ ਬੰਦਾ ਚੇਂਜ ਨਹੀਂ ਕੀਤਾ, ਬੰਦੇ ਦੇ ਜੋਸ਼ ਆ ਗਿਆ।
ਖੁੱਲ੍ਹੇ ਖੁੱਲ੍ਹੇ ਖਿੱਚੀ ਨਾ ਹੁਣ। ਘੱਟ ਕੇ ਨਾ।
ਕਾਹ ਮੁੰਡਾ ਲੈ ਗਿਆ।
ਚਲੋ। ਦੇਖੋ, ਬੀ ਵਿੱਚ ਵਿੱਚ ਖਿੰਡਾਉਂਦੀ ਹੁੰਦੀ ਆ। ਐਵੇਂ ਲਾਉਂਦੇ ਆ। ਉਹ ਮਾਸੜ ਸ਼ੋਰ ਲੋਈ ਜਾਂਦਾ ਆਪਣਾ। ਓਏ ਤੇਰੀਆਂ। ਆਇਆ, ਬਣ ਗਈ ਵੀਡੀਓ ਤੇਰੀ ਵੀ, ਆਇਆ।
ਇਹ ਇੱਥੇ ਲਾ। ਆ ਫੜ।
ਲੱਗ ਗਈ, ਇਹ ਚੱਕੋ। ਥੋੜਾ ਜ਼ੋਰ ਮੰਗਦੀ ਇਹ। ਬਾਕੀ ਪਿਛਲੇ ਬੰਦੇ ਜ਼ੋਰ ਬਾਹਲਾ ਆ।
ਇਹ ਨਾ ਥੋੜਾ ਜਿਹਾ ਠੀਕ ਆ, ਫਿਰ ਉੱਪਰੋਂ ਹੋਣਾ ਚਾਹੀਦਾ। ਹੈਂ?
ਓਹੋ, ਬੀ ਖਤਮ ਹੋ ਗਿਆ।
ਉਹ ਭੈਣ ਚੋ, ਉਹ ਕਿੱਥੇ ਜਾਂਦਾ? ਉਹ ਮੂੜੀ ਬੰਦਾ ਹੋਇਆ।
ਤੰਗ ਕਰਦੀ ਸੀਗੀ ਇਹ, ਥੋੜ੍ਹੀ ਸਾਫ਼ ਕਰ ਦਈਏ। ਚੱਕ, ਥੋੜ੍ਹੀ ਸਾਫ਼ ਕਰਤੀ, ਪੱਤੀ ਥੋੜ੍ਹੀ ਸਹੀ ਕਰਤੀ, ਥੱਲੇ ਨੂੰ ਝੁਕਾ ਤੀ। ਹੁਣ ਮਾਸੜਾ, ਹੁਣ ਲੱਗੂ ਜ਼ੋਰ ਮਾਸੜਾ। ਚਲੋ, ਹੁਣ ਲੱਗੂ ਜ਼ੋਰ ਬੰਦੇ ਦਾ।
ਆਈਂ ਚੱਲਣ ਦੇ ਜੀ।
ਹੁਣ ਤਾਂ ਐਂ ਚੱਲੂਗੀ ਇਹ। ਚਲੋ, ਚਲੋ, ਠੀਕ ਆ। ਲਓ ਮਿੱਤਰੋ, ਆਪਾਂ ਬੀਜਤੀ ਹੁਣ ਇਹ, ਤੇ ਹੁਣ ਆਪਾਂ ਚੱਲੇ ਹੈਗੇ ਆ ਘਰੇ। ਬੀਜ ਬੂਜ ਦਿੱਤੀ ਆਪਾਂ ਸਾਰੀ। ਆ ਵੇਖੋ, ਪਾੜੇ ਪੂੜੇ ਸਾਰੇ ਕਿੱਕਰਾਂ, ਇੱਕ ਆ ਰਹੀ, ਇੱਕ ਉਹ ਜੰਡੀ ਜਿਹੀ ਰਹੀ, ਇੱਕ ਆ ਰਹੀ, ਇੱਕ ਉਹ ਰਹੀ। ਉੱਥੇ ਬਹੁਤ ਥਾਂ ਖਾਲੀ ਸੀਗਾ ਕਰਕੇ ਨੱਕੀ। ਤੇ ਹੁਣ ਚੱਲਦੇ ਹੈਗੇ ਆਪਾਂ। ਸਾਹ ਸੂਹ ਚੜ੍ਹਿਆ ਖੜ੍ਹਾ ਤਾਂ ਸਾਹ ਚੜ੍ਹ ਕੇ ਬੋਲਦੇ ਆਪਾਂ। ਤੇ ਚਲੋ ਚੱਲਦੇ ਆਂ ਬਾਕੀ ਆਪਾਂ ਮਿੱਤਰ ਪਿਆਰੋ, ਬਾਕੀ ਆਪਾਂ ਮਿਲਦੇ ਆਂ ਹੁਣ ਫਿਰ ਅੱਗੇ ਜਾ ਕੇ। ਆਪਾਂ ਵੀਡੀਓ the and ਉਂਡ ਕਰਦੇ ਆਂ ਅੱਗੇ ਜਾ ਕੇ। ਹੈਲੋ ਦੋਸਤੋ, ਵੀ ਆਪਾਂ ਜਿਵੇਂ ਕਿ ਸਾਰਾ ਬੀਜਤਾ ਸੀਗਾ ਬੀਜ ਪੂਰੀ ਨਾਲ, ਛੁੱਟੀ ਨਾਲ, ਹੱਥ ਵਾਲੀ ਨਾਲ। ਤੇ ਹੁਣ ਆਪਾਂ ਬੀਜ ਬੂਜ ਕੇ ਵਿਹਲੇ ਹੋ ਕੇ ਆ ਗਏ ਹਾਂ। ਆਪਾਂ ਇੱਥੇ ਵਲੌਗ the and ਕਰਦੇ ਹੈਗੇ ਆ। ਐਵੇਂ ਬੀਜਦੇ ਹੈਗੇ ਆ ਵੀਰੇ, ragsthan 'ਚ ਖੇਤੀ ਕੀਤੀ ਹੈਗੀ ਆਪਾਂ ਹੁਣ। ਤੇ ਬਾਕੀ ਆਪਾਂ ਐਵੇਂ ਦੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਾਡੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ, ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਦੇ ਰਹੋ। All the best.